ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਇੱਕ ਵਾਰ ਮੁੜ ਤੋਂ ਪੰਜਾਬ ਦੇ ਵਿੱਚ ਦਿਨ ਦਿਹਾੜੇ ਗੋਲੀਆਂ ਚੱਲੀਆਂ ਨੇ ਤੇ ਮੁੜ ਤੋਂ ਇੱਕ ਸ਼ਖਸ ਦੇ ਪਿੰਡ ਦੇ ਵਿੱਚ ਵੜ ਕੇ ਇੱਕ ਪੰਜਾਬੀ ਦਾ ਕਤਲ ਕਰ ਦਿੱਤਾ ਗਿਆ ਤੇ ਇਸ ਵਾਰ ਨਿਸ਼ਾਨੇ ਦੇ ਉੱਤੇ ਤਰਨਤਾਰਨ ਦੇ ਇੱਕ ਪਿੰਡ ਦਾ ਮੌਜੂਦਾ ਸਰਪੰਚ, ਜਿਸ ਦਾ ਨਾਮ ਪ੍ਰਤਾਪ ਸਿੰਘ ਸੀ, ਉਸ ਨੂੰ ਮੋਟਰਸਾਈਕਲ ਸਵਾਰਾਂ ਨੇ ਆਣ ਕੇ ਗੋਲੀਆਂ ਦੇ ਨਾਲ ਭੁੰਨ ਦਿੱਤਾ ਤੇ ਉਸ ਦੀ ਮੌਕੇ ਤੇ ਮੌਤ ਹੋ ਗਈ। ਪ੍ਰਤਾਪ ਸਿੰਘ ਮੱਥਾ ਟੇਕ ਕੇ ਗੁਰੂ ਘਰ ਤੋਂ ਬਾਹਰ ਹੀ ਆਏ ਸੀ। ਉਹ ਪਹੁੰਚੇ ਸੀ ਇੱਕ ਭੋਗ ਦੇ ਵਿੱਚ ਸ਼ਰੀਕ ਹੋਣ ਤੇ ਉੱਥੇ ਗੁਰੂ ਘਰ ਦੇ ਬਾਹਰ ਹੀ ਅਚਾਨਕ ਬਾਈਕ ਸਵਾਰ ਆਉਂਦੇ ਨੇ ਅਣਪਛਾਤੇ ਤੇ ਗੋਲੀਆਂ ਦਾਗ ਦਿੰਦੇ ਨੇ ਤੇ ਮੌਕੇ ਤੇ ਵੀ ਫਿਰ ਜਿਹੜਾ ਕਿ ਤੜਥੱਲੀ ਮਚ ਜਾਂਦੀ ਹੈ, ਜਿੱਥੇ ਜੋ ਦੱਸਿਆ, ਜੋ ਮੌਕੇ ਤੇ ਲੋਕ ਮੌਜੂਦ ਸੀ, ਉਹਨਾਂ ਦਾ ਕਹਿਣਾ ਹੈ ਕਿ ਬਾਈਕ ਸਵਾਰਾਂ ਵੱਲੋਂ ਪਹਿਲਾਂ ਇੱਕ ਪਿਸਤੌਲ ਕੱਢ ਕੇ ਗੋਲੀਆਂ ਚਲਾਈਆਂ ਗਈਆਂ, ਪਰ ਪਿਸਤੌਲ ਤੋਂ ਗੋਲੀਆਂ ਚੱਲੀਆਂ ਨਹੀਂ ਤਾਂ ਫਿਰ ਉਹਨਾਂ ਨੇ ਉਹ ਪਿਸਤੌਲ ਸਿੱਟ ਦਿੱਤੀ ਤੇ ਦੂਜਾ ਰਿਵਾਲਵਰ ਕੱਢ ਕੇ ਫਿਰ ਫਾਇਰ ਮਾਰੇ ਸਿੱਧੇ। ਹਾਲਾਂਕਿ ਇਹ ਸ਼ਖਸ ਮ੍ਰਿਤਕ ਪ੍ਰਤਾਪ ਸਿੰਘ ਤੇ ਉਸ ਦਾ ਭਾਈ ਅੱਗੋਂ ਇੱਟਾਂ ਰੋੜਿਆਂ ਦਾ ਮੁਕਾਬਲਾ ਕਰਨ ਦਾ ਕੋਸ਼ਿਸ਼ ਵੀ ਕਰਦੇ ਨੇ, ਪਰ ਜਦੋਂ ਉਹ ਸਿੱਧੀਆਂ ਦੂਜੀ ਪਿਸਤੌਲ ਕੱਢ ਕੇ ਗੋਲੀਆਂ ਚਲਾ ਦਿੰਦੇ ਨੇ ਤਾਂ ਪ੍ਰਤਾਪ ਸਿੰਘ ਨੂੰ ਗੋਲੀਆਂ ਲੱਗਦੀਆਂ ਨੇ, ਮੌਕੇ ਤੇ ਹੀ ਗਿਰ ਜਾਂਦਾ ਹੈ ਪ੍ਰਤਾਪ ਸਿੰਘ ਤੇ ਬਾਈਕ ਸਵਾਰ ਉੱਥੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਮ੍ਰਿਤਕ ਦਾ ਭਰਾ ਪਿੱਛੇ ਦੌੜ ਕੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਵੀ ਕਰਦਾ ਹੈ, ਜ਼ਖਮੀ ਵੀ ਹੋ ਜਾਂਦਾ ਹੈ, ਪਰ ਭੱਜਣ ਦੇ ਵਿੱਚ ਕਾਮਯਾਬ ਰਹੇ ਇਹ ਸ਼ੂਟਰ। ਤਰਨਤਾਰਨ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਤਰਨਤਾਰਨ ਦੇ ਪਿੰਡ ਲਾਲੂ ਘੁੰਮਣ ਦੇ ਵਿੱਚ ਸਰਪੰਚ ਪ੍ਰਤਾਪ ਸਿੰਘ ਦਾ ਮੋਟਰਸਾਈਕਲ ਸਵਾਰ ਅਣਪਛਾਤਿਆਂ ਵੱਲੋਂ ਗੋਲੀਆਂ ਦਾਗ ਕੇ ਕਤਲ ਕਰ ਦਿੱਤਾ ਗਿਆ। ਪ੍ਰਤਾਪ ਸਿੰਘ ਇੱਕ ਪਾਠ ਦੇ ਭੋਗ ਦੇ ਵਿੱਚ ਆਏ ਸੀ, ਜਿੱਥੇ ਗੁਰੂ ਘਰ ਤੋਂ ਬਾਹਰ ਨਿਕਲਦਿਆਂ ਹੀ ਪਿੰਡ ਦੇ ਗੁਰੂ ਘਰ ਤੋਂ ਬਾਹਰ ਉਸ ਨੂੰ ਗੋਲੀਆਂ ਮਾਰ ਕੇ ਅਣਪਛਾਤਿਆਂ ਵੱਲੋਂ ਕਤਲ ਕਰ ਦਿੱਤਾ ਗਿਆ। ਫਿਲਹਾਲ ਪੁਲਿਸ ਕਹਿ ਰਹੀ ਹੈ ਕਿ ਤਫਤੀਸ਼ ਜਾਰੀ ਕਰ ਦਿੱਤੀ ਹੈ, ਪਤਾ ਲੱਗ ਜਾਏਗਾ ਕਿ ਕਿਹਨਾਂ ਨੇ ਕਤਲ ਕੀਤਾ, ਜਲਦ ਗ੍ਰਿਫਤਾਰੀਆਂ ਵੀ ਹੋਣਗੀਆਂ, ਪਰ ਫਿਲਹਾਲ ਕੋਈ ਕਲੂ ਨਹੀਂ ਹੈ ਕਿ ਕਿਹਨਾਂ ਨੇ ਕਤਲ ਕੀਤਾ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ। ਤਾਂ ਪਹਿਲਾਂ ਗੁਰਪ੍ਰੀਤ ਹਰੀਨੌ ਫਰੀਦਕੋਟ ਦੇ ਵਿੱਚ ਕਤਲ ਹੋ ਜਾਂਦਾ ਹੈ। ਇਸ ਤੋਂ ਪਹਿਲਾਂ ਇੱਕ ਤੋਂ ਬਾਅਦ ਇੱਕ ਵਾਰਦਾਤਾਂ ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀਆਂ ਨੇ ਤੇ ਅਮਨ ਕਾਨੂੰਨ ਸਥਿਤੀ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ ਕਿ ਮੌਜੂਦਾ ਸਰਕਾਰ ਤੋਂ ਪੰਜਾਬ ਦੀ ਅਮਨ ਕਾਨੂੰਨ ਸਥਿਤੀ ਕਿਉਂ ਨਹੀਂ ਸੰਭਲ ਰਹੀ, ਕਿਉਂ ਇਸ ਤਰੀਕੇ ਗੈਂਗਸਟਰਵਾਦ ਤੇ ਕਤਲੇਆਮ, ਫਿਰੌਤੀਆਂ, ਰੰਗਦਾਰੀਆਂ ਦਾ ਦੌਰ ਪੰਜਾਬ ਦੇ ਵਿੱਚ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਇੱਕ ਵਾਰ ਮੁੜ ਤੋਂ ਪੰਜਾਬ ਦੇ ਵਿੱਚ ਦਿਨ ਦਿਹਾੜੇ ਗੋਲੀਆਂ ਚੱਲੀਆਂ ਨੇ ਤੇ ਮੁੜ ਤੋਂ ਇੱਕ ਸ਼ਖਸ ਦੇ ਪਿੰਡ ਦੇ ਵਿੱਚ ਵੜ ਕੇ ਇੱਕ ਪੰਜਾਬੀ ਦਾ ਕਤਲ ਕਰ ਦਿੱਤਾ ਗਿਆ ਤੇ ਇਸ ਵਾਰ ਨਿਸ਼ਾਨੇ ਦੇ ਉੱਤੇ ਤਰਨਤਾਰਨ ਦੇ ਇੱਕ ਪਿੰਡ ਦਾ ਮੌਜੂਦਾ ਸਰਪੰਚ, ਜਿਸ ਦਾ ਨਾਮ ਪ੍ਰਤਾਪ ਸਿੰਘ ਸੀ, ਉਸ ਨੂੰ ਮੋਟਰਸਾਈਕਲ ਸਵਾਰਾਂ ਨੇ ਆਣ ਕੇ ਗੋਲੀਆਂ ਦੇ ਨਾਲ ਭੁੰਨ ਦਿੱਤਾ ਤੇ ਉਸ ਦੀ ਮੌਕੇ ਤੇ ਮੌਤ ਹੋ ਗਈ। ਪ੍ਰਤਾਪ ਸਿੰਘ ਮੱਥਾ ਟੇਕ ਕੇ ਗੁਰੂ ਘਰ ਤੋਂ ਬਾਹਰ ਹੀ ਆਏ ਸੀ। ਉਹ ਪਹੁੰਚੇ ਸੀ ਇੱਕ ਭੋਗ ਦੇ ਵਿੱਚ ਸ਼ਰੀਕ ਹੋਣ ਤੇ ਉੱਥੇ ਗੁਰੂ ਘਰ ਦੇ ਬਾਹਰ ਹੀ ਅਚਾਨਕ ਬਾਈਕ ਸਵਾਰ ਆਉਂਦੇ ਨੇ ਅਣਪਛਾਤੇ ਤੇ ਗੋਲੀਆਂ ਦਾਗ ਦਿੰਦੇ ਨੇ ਤੇ ਮੌਕੇ ਤੇ ਵੀ ਫਿਰ ਜਿਹੜਾ ਕਿ ਤਰਥੱਲੀ ਮਚ ਜਾਂਦੀ ਹੈ, ਜਿੱਥੇ ਜੋ ਦੱਸਿਆ, ਜੋ ਮੌਕੇ ਤੇ ਲੋਕ ਮੌਜੂਦ ਸੀ, ਉਹਨਾਂ ਦਾ ਕਹਿਣਾ ਹੈ ਕਿ ਬਾਈਕ ਸਵਾਰਾਂ ਵੱਲੋਂ ਪਹਿਲਾਂ ਇੱਕ ਪਿਸਤੌਲ ਕੱਢ ਕੇ ਗੋਲੀਆਂ ਚਲਾਈਆਂ ਗਈਆਂ, ਪਰ ਪਿਸਤੌਲ ਤੋਂ ਗੋਲੀਆਂ ਚੱਲੀਆਂ ਨਹੀਂ ਤਾਂ ਫਿਰ ਉਹਨਾਂ ਨੇ ਉਹ ਪਿਸਤੌਲ ਸਿੱਟ ਦਿੱਤੀ ਤੇ ਦੂਜਾ ਰਿਵਾਲਵਰ ਕੱਢ ਕੇ ਫਿਰ ਫਾਇਰ ਮਾਰੇ ਸਿੱਧੇ। ਹਾਲਾਂਕਿ ਇਹ ਸ਼ਖਸ ਮ੍ਰਿਤਕ ਪ੍ਰਤਾਪ ਸਿੰਘ ਤੇ ਉਸ ਦਾ ਭਾਈ ਅੱਗੋਂ ਇੱਟਾਂ ਰੋੜਿਆਂ ਦਾ ਮੁਕਾਬਲਾ ਕਰਨ ਦਾ ਕੋਸ਼ਿਸ਼ ਵੀ ਕਰਦੇ ਨੇ, ਪਰ ਜਦੋਂ ਉਹ ਸਿੱਧੀਆਂ ਦੂਜੀ ਪਿਸਤੌਲ ਕੱਢ ਕੇ ਗੋਲੀਆਂ ਚਲਾ ਦਿੰਦੇ ਨੇ ਤਾਂ ਪ੍ਰਤਾਪ ਸਿੰਘ ਨੂੰ ਗੋਲੀਆਂ ਲੱਗਦੀਆਂ ਨੇ, ਮੌਕੇ ਤੇ ਹੀ ਗਿਰ ਜਾਂਦਾ ਹੈ ਪ੍ਰਤਾਪ ਸਿੰਘ ਤੇ ਬਾਈਕ ਸਵਾਰ ਉੱਥੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਮ੍ਰਿਤਕ ਦਾ ਭਰਾ ਪਿੱਛੇ ਦੌੜ ਕੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਵੀ ਕਰਦਾ ਹੈ, ਜ਼ਖਮੀ ਵੀ ਹੋ ਜਾਂਦਾ ਹੈ, ਪਰ ਭੱਜਣ ਦੇ ਵਿੱਚ ਕਾਮਯਾਬ ਰਹੇ ਇਹ ਸ਼ੂਟਰ। ਤਰਨਤਾਰਨ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਤਰਨਤਾਰਨ ਦੇ ਪਿੰਡ ਲਾਲੂ ਘੁੰਮਣ ਦੇ ਵਿੱਚ ਸਰਪੰਚ ਪ੍ਰਤਾਪ ਸਿੰਘ ਦਾ ਮੋਟਰਸਾਈਕਲ ਸਵਾਰ ਅਣਪਛਾਤਿਆਂ ਵੱਲੋਂ ਗੋਲੀਆਂ ਦਾਗ ਕੇ ਕਤਲ ਕਰ ਦਿੱਤਾ ਗਿਆ। ਪ੍ਰਤਾਪ ਸਿੰਘ ਇੱਕ ਪਾਠ ਦੇ ਭੋਗ ਦੇ ਵਿੱਚ ਆਏ ਸੀ, ਜਿੱਥੇ ਗੁਰੂ ਘਰ ਤੋਂ ਬਾਹਰ ਨਿਕਲਦਿਆਂ ਹੀ ਪਿੰਡ ਦੇ ਗੁਰੂ ਘਰ ਤੋਂ ਬਾਹਰ ਉਸ ਨੂੰ ਗੋਲੀਆਂ ਮਾਰ ਕੇ ਅਣਪਛਾਤਿਆਂ ਵੱਲੋਂ ਕਤਲ ਕਰ ਦਿੱਤਾ ਗਿਆ। ਫਿਲਹਾਲ ਪੁਲਿਸ ਕਹਿ ਰਹੀ ਹੈ ਕਿ ਤਫਤੀਸ਼ ਜਾਰੀ ਕਰ ਦਿੱਤੀ ਹੈ, ਪਤਾ ਲੱਗ ਜਾਏਗਾ ਕਿ ਕਿਹਨਾਂ ਨੇ ਕਤਲ ਕੀਤਾ, ਜਲਦ ਗ੍ਰਿਫਤਾਰੀਆਂ ਵੀ ਹੋਣਗੀਆਂ, ਪਰ ਫਿਲਹਾਲ ਕੋਈ ਕਲੂ ਨਹੀਂ ਹੈ ਕਿ ਕਿਹਨਾਂ ਨੇ ਕਤਲ ਕੀਤਾ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ। ਤਾਂ ਪਹਿਲਾਂ ਗੁਰਪ੍ਰੀਤ ਹਰੀਨੌ ਫਰੀਦਕੋਟ ਦੇ ਵਿੱਚ ਕਤਲ ਹੋ ਜਾਂਦਾ ਹੈ। ਇਸ ਤੋਂ ਪਹਿਲਾਂ ਇੱਕ ਤੋਂ ਬਾਅਦ ਇੱਕ ਵਾਰਦਾਤਾਂ ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀਆਂ ਨੇ ਤੇ ਅਮਨ ਕਾਨੂੰਨ ਸਥਿਤੀ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ ਕਿ ਮੌਜੂਦਾ ਸਰਕਾਰ ਤੋਂ ਪੰਜਾਬ ਦੀ ਅਮਨ ਕਾਨੂੰਨ ਸਥਿਤੀ ਕਿਉਂ ਨਹੀਂ ਸੰਭਲ ਰਹੀ, ਕਿਉਂ ਇਸ ਤਰੀਕੇ ਗੈਂਗਸਟਰਵਾਦ ਤੇ ਕਤਲੇਆਮ, ਫਿਰੌਤੀਆਂ, ਰੰਗਦਾਰੀਆਂ ਦਾ ਦੌਰ ਪੰਜਾਬ ਦੇ ਵਿੱਚ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਇੱਕ ਵਾਰ ਮੁੜ ਤੋਂ ਪੰਜਾਬ ਦੇ ਵਿੱਚ ਦਿਨ ਦਿਹਾੜੇ ਗੋਲੀਆਂ ਚੱਲੀਆਂ ਨੇ ਤੇ ਮੁੜ ਤੋਂ ਇੱਕ ਸ਼ਖਸ ਦੇ ਪਿੰਡ ਦੇ ਵਿੱਚ ਵੜ ਕੇ ਇੱਕ ਪੰਜਾਬੀ ਦਾ ਕਤਲ ਕਰ ਦਿੱਤਾ ਗਿਆ ਤੇ ਇਸ ਵਾਰ ਨਿਸ਼ਾਨੇ ਦੇ ਉੱਤੇ ਤਰਨਤਾਰਨ ਦੇ ਇੱਕ ਪਿੰਡ ਦਾ ਮੌਜੂਦਾ ਸਰਪੰਚ, ਜਿਸ ਦਾ ਨਾਮ ਪ੍ਰਤਾਪ ਸਿੰਘ ਸੀ, ਉਸ ਨੂੰ ਮੋਟਰਸਾਈਕਲ ਸਵਾਰਾਂ ਨੇ ਆਣ ਕੇ ਗੋਲੀਆਂ ਦੇ ਨਾਲ ਭੁੰਨ ਦਿੱਤਾ ਤੇ ਉਸ ਦੀ ਮੌਕੇ ਤੇ ਮੌਤ ਹੋ ਗਈ। ਪ੍ਰਤਾਪ ਸਿੰਘ ਮੱਥਾ ਟੇਕ ਕੇ ਗੁਰੂ ਘਰ ਤੋਂ ਬਾਹਰ ਹੀ ਆਏ ਸੀ। ਉਹ ਪਹੁੰਚੇ ਸੀ ਇੱਕ ਭੋਗ ਦੇ ਵਿੱਚ ਸ਼ਰੀਕ ਹੋਣ ਤੇ ਉੱਥੇ ਗੁਰੂ ਘਰ ਦੇ ਬਾਹਰ ਹੀ ਅਚਾਨਕ ਬਾਈਕ ਸਵਾਰ ਆਉਂਦੇ ਨੇ ਅਣਪਛਾਤੇ ਤੇ ਗੋਲੀਆਂ ਦਾਗ ਦਿੰਦੇ ਨੇ ਤੇ ਮੌਕੇ ਤੇ ਵੀ ਫਿਰ ਜਿਹੜਾ ਕਿ ਤਰਥੱਲੀ ਮਚ ਜਾਂਦੀ ਹੈ, ਜਿੱਥੇ ਜੋ ਦੱਸਿਆ, ਜੋ ਮੌਕੇ ਤੇ ਲੋਕ ਮੌਜੂਦ ਸੀ, ਉਹਨਾਂ ਦਾ ਕਹਿਣਾ ਹੈ ਕਿ ਬਾਈਕ ਸਵਾਰਾਂ ਵੱਲੋਂ ਪਹਿਲਾਂ ਇੱਕ ਪਿਸਤੌਲ ਕੱਢ ਕੇ ਗੋਲੀਆਂ ਚਲਾਈਆਂ ਗਈਆਂ, ਪਰ ਪਿਸਤੌਲ ਤੋਂ ਗੋਲੀਆਂ ਚੱਲੀਆਂ ਨਹੀਂ ਤਾਂ ਫਿਰ ਉਹਨਾਂ ਨੇ ਉਹ ਪਿਸਤੌਲ ਸਿੱਟ ਦਿੱਤੀ ਤੇ ਦੂਜਾ ਰਿਵਾਲਵਰ ਕੱਢ ਕੇ ਫਿਰ ਫਾਇਰ ਮਾਰੇ ਸਿੱਧੇ। ਹਾਲਾਂਕਿ ਇਹ ਸ਼ਖਸ ਮ੍ਰਿਤਕ ਪ੍ਰਤਾਪ ਸਿੰਘ ਤੇ ਉਸ ਦਾ ਭਾਈ ਅੱਗੋਂ ਇੱਟਾਂ ਰੋੜਿਆਂ ਦਾ ਮੁਕਾਬਲਾ ਕਰਨ ਦਾ ਕੋਸ਼ਿਸ਼ ਵੀ ਕਰਦੇ ਨੇ, ਪਰ ਜਦੋਂ ਉਹ ਸਿੱਧੀਆਂ ਦੂਜੀ ਪਿਸਤੌਲ ਕੱਢ ਕੇ ਗੋਲੀਆਂ ਚਲਾ ਦਿੰਦੇ ਨੇ ਤਾਂ ਪ੍ਰਤਾਪ ਸਿੰਘ ਨੂੰ ਗੋਲੀਆਂ ਲੱਗਦੀਆਂ ਨੇ, ਮੌਕੇ ਤੇ ਹੀ ਗਿਰ ਜਾਂਦਾ ਹੈ ਪ੍ਰਤਾਪ ਸਿੰਘ ਤੇ ਬਾਈਕ ਸਵਾਰ ਉੱਥੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਮ੍ਰਿਤਕ ਦਾ ਭਰਾ ਪਿੱਛੇ ਦੌੜ ਕੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਵੀ ਕਰਦਾ ਹੈ, ਜ਼ਖਮੀ ਵੀ ਹੋ ਜਾਂਦਾ ਹੈ, ਪਰ ਭੱਜਣ ਦੇ ਵਿੱਚ ਕਾਮਯਾਬ ਰਹੇ ਇਹ ਸ਼ੂਟਰ। ਤਰਨਤਾਰਨ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਤਰਨਤਾਰਨ ਦੇ ਪਿੰਡ ਲਾਲੂ ਘੁੰਮਣ ਦੇ ਵਿੱਚ ਸਰਪੰਚ ਪ੍ਰਤਾਪ ਸਿੰਘ ਦਾ ਮੋਟਰਸਾਈਕਲ ਸਵਾਰ ਅਣਪਛਾਤਿਆਂ ਵੱਲੋਂ ਗੋਲੀਆਂ ਦਾਗ ਕੇ ਕਤਲ ਕਰ ਦਿੱਤਾ ਗਿਆ। ਪ੍ਰਤਾਪ ਸਿੰਘ ਇੱਕ ਪਾਠ ਦੇ ਭੋਗ ਦੇ ਵਿੱਚ ਆਏ ਸੀ, ਜਿੱਥੇ ਗੁਰੂ ਘਰ ਤੋਂ ਬਾਹਰ ਨਿਕਲਦਿਆਂ ਹੀ, ਪਿੰਡ ਦੇ ਗੁਰੂ ਘਰ ਤੋਂ ਬਾਹਰ ਉਸ ਨੂੰ ਗੋਲੀਆਂ ਮਾਰ ਕੇ ਅਣਪਛਾਤਿਆਂ ਵੱਲੋਂ ਕਤਲ ਕਰ ਦਿੱਤਾ ਗਿਆ। ਫਿਲਹਾਲ ਪੁਲਿਸ ਕਹਿ ਰਹੀ ਹੈ ਕਿ ਤਫਤੀਸ਼ ਜਾਰੀ ਕਰ ਦਿੱਤੀ ਹੈ, ਪਤਾ ਲੱਗ ਜਾਏਗਾ ਕਿ ਕਿਹਨਾਂ ਨੇ ਕਤਲ ਕੀਤਾ, ਜਲਦ ਗ੍ਰਿਫਤਾਰੀਆਂ ਵੀ ਹੋਣਗੀਆਂ, ਪਰ ਫਿਲਹਾਲ ਕੋਈ ਕਲੂ ਨਹੀਂ ਹੈ ਕਿ ਕਿਹਨਾਂ ਨੇ ਕਤਲ ਕੀਤਾ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ। ਤਾਂ ਪਹਿਲਾਂ ਗੁਰਪ੍ਰੀਤ ਹਰੀਨੌ ਫਰੀਦਕੋਟ ਦੇ ਵਿੱਚ ਕਤਲ ਹੋ ਜਾਂਦਾ ਹੈ। ਇਸ ਤੋਂ ਪਹਿਲਾਂ ਇੱਕ ਤੋਂ ਬਾਅਦ ਇੱਕ ਵਾਰਦਾਤਾਂ ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀਆਂ ਨੇ ਤੇ ਅਮਨ ਕਾਨੂੰਨ ਸਥਿਤੀ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ ਕਿ ਮੌਜੂਦਾ ਸਰਕਾਰ ਤੋਂ ਪੰਜਾਬ ਦੀ ਅਮਨ ਕਾਨੂੰਨ ਸਥਿਤੀ ਕਿਉਂ ਨਹੀਂ ਸੰਭਲ ਰਹੀ, ਕਿਉਂ ਇਸ ਤਰੀਕੇ ਗੈਂਗਸਟਰਵਾਦ ਤੇ ਕਤਲੇਆਮ, ਫਿਰੌਤੀਆਂ, ਰੰਗਦਾਰੀਆਂ ਦਾ ਦੌਰ ਪੰਜਾਬ ਦੇ ਵਿੱਚ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਇੱਕ ਵਾਰ ਮੁੜ ਤੋਂ ਪੰਜਾਬ ਦੇ ਵਿੱਚ ਦਿਨ ਦਿਹਾੜੇ ਗੋਲੀਆਂ ਚੱਲੀਆਂ ਨੇ ਤੇ ਮੁੜ ਤੋਂ ਇੱਕ ਸ਼ਖਸ ਦੇ ਪਿੰਡ ਦੇ ਵਿੱਚ ਵੜ ਕੇ ਇੱਕ ਪੰਜਾਬੀ ਦਾ ਕਤਲ ਕਰ ਦਿੱਤਾ ਗਿਆ ਤੇ ਇਸ ਵਾਰ ਨਿਸ਼ਾਨੇ ਦੇ ਉੱਤੇ ਤਰਨਤਾਰਨ ਦੇ ਇੱਕ ਪਿੰਡ ਦਾ ਮੌਜੂਦਾ ਸਰਪੰਚ, ਜਿਸ ਦਾ ਨਾਮ ਪ੍ਰਤਾਪ ਸਿੰਘ ਸੀ, ਉਸ ਨੂੰ ਮੋਟਰਸਾਈਕਲ ਸਵਾਰਾਂ ਨੇ ਆਣ ਕੇ ਗੋਲੀਆਂ ਦੇ ਨਾਲ ਭੁੰਨ ਦਿੱਤਾ ਤੇ ਉਸ ਦੀ ਮੌਕੇ ਤੇ ਮੌਤ ਹੋ ਗਈ। ਪ੍ਰਤਾਪ ਸਿੰਘ ਮੱਥਾ ਟੇਕ ਕੇ ਗੁਰੂ ਘਰ ਤੋਂ ਬਾਹਰ ਹੀ ਆਏ ਸੀ। ਉਹ ਪਹੁੰਚੇ ਸੀ ਇੱਕ ਭੋਗ ਦੇ ਵਿੱਚ ਸ਼ਰੀਕ ਹੋਣ ਤੇ ਉੱਥੇ ਗੁਰੂ ਘਰ ਦੇ ਬਾਹਰ ਹੀ ਅਚਾਨਕ ਬਾਈਕ ਸਵਾਰ ਆਉਂਦੇ ਨੇ ਅਣਪਛਾਤੇ ਤੇ ਗੋਲੀਆਂ ਦਾਗ ਦਿੰਦੇ ਨੇ ਤੇ ਮੌਕੇ ਤੇ ਵੀ ਫਿਰ ਜਿਹੜਾ ਕਿ ਤੜਥੱਲੀ ਮਚ ਜਾਂਦੀ ਹੈ, ਜਿੱਥੇ ਜੋ ਦੱਸਿਆ, ਜੋ ਮੌਕੇ ਤੇ ਲੋਕ ਮੌਜੂਦ ਸੀ, ਉਹਨਾਂ ਦਾ ਕਹਿਣਾ ਹੈ ਕਿ ਬਾਈਕ ਸਵਾਰਾਂ ਵੱਲੋਂ ਪਹਿਲਾਂ ਇੱਕ ਪਿਸਤੌਲ ਕੱਢ ਕੇ ਗੋਲੀਆਂ ਚਲਾਈਆਂ ਗਈਆਂ, ਪਰ ਪਿਸਤੌਲ ਤੋਂ ਗੋਲੀਆਂ ਚੱਲੀਆਂ ਨਹੀਂ, ਤਾਂ ਫਿਰ ਉਹਨਾਂ ਨੇ ਉਹ ਪਿਸਤੌਲ ਸਿੱਟ ਦਿੱਤੀ ਤੇ ਦੂਜਾ ਰਿਵਾਲਵਰ ਕੱਢ ਕੇ ਫਿਰ ਫਾਇਰ ਮਾਰੇ ਸਿੱਧੇ। ਹਾਲਾਂਕਿ ਇਹ ਸ਼ਖਸ ਮ੍ਰਿਤਕ ਪ੍ਰਤਾਪ ਸਿੰਘ ਤੇ ਉਸ ਦਾ ਭਾਈ ਅੱਗੋਂ ਇੱਟਾਂ ਰੋੜਿਆਂ ਦਾ ਮੁਕਾਬਲਾ ਕਰਨ ਦਾ ਕੋਸ਼ਿਸ਼ ਵੀ ਕਰਦੇ ਨੇ, ਪਰ ਜਦੋਂ ਉਹ ਸਿੱਧੀਆਂ ਦੂਜੀ ਪਿਸਤੌਲ ਕੱਢ ਕੇ ਗੋਲੀਆਂ ਚਲਾ ਦਿੰਦੇ ਨੇ ਤਾਂ ਪ੍ਰਤਾਪ ਸਿੰਘ ਨੂੰ ਗੋਲੀਆਂ ਲੱਗਦੀਆਂ ਨੇ, ਮੌਕੇ ਤੇ ਹੀ ਗਿਰ ਜਾਂਦਾ ਹੈ ਪ੍ਰਤਾਪ ਸਿੰਘ ਤੇ ਬਾਈਕ ਸਵਾਰ ਉੱਥੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਮ੍ਰਿਤਕ ਦਾ ਭਰਾ ਪਿੱਛੇ ਦੌੜ ਕੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਵੀ ਕਰਦਾ ਹੈ, ਜ਼ਖਮੀ ਵੀ ਹੋ ਜਾਂਦਾ ਹੈ, ਪਰ ਭੱਜਣ ਦੇ ਵਿੱਚ ਕਾਮਯਾਬ ਰਹੇ ਇਹ ਸ਼ੂਟਰ। ਤਰਨਤਾਰਨ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਤਰਨਤਾਰਨ ਦੇ ਪਿੰਡ ਲਾਲੂ ਘੁੰਮਣ ਦੇ ਵਿੱਚ ਸਰਪੰਚ ਪ੍ਰਤਾਪ ਸਿੰਘ ਦਾ ਮੋਟਰਸਾਈਕਲ ਸਵਾਰ ਅਣਪਛਾਤਿਆਂ ਵੱਲੋਂ ਗੋਲੀਆਂ ਦਾਗ ਕੇ ਕਤਲ ਕਰ ਦਿੱਤਾ ਗਿਆ। ਪ੍ਰਤਾਪ ਸਿੰਘ ਇੱਕ ਪਾਠ ਦੇ ਭੋਗ ਦੇ ਵਿੱਚ ਆਏ ਸੀ, ਜਿੱਥੇ ਗੁਰੂ ਘਰ ਤੋਂ ਬਾਹਰ ਨਿਕਲਦਿਆਂ ਹੀ ਪਿੰਡ ਦੇ ਗੁਰੂ ਘਰ ਤੋਂ ਬਾਹਰ ਉਸ ਨੂੰ ਗੋਲੀਆਂ ਮਾਰ ਕੇ ਅਣਪਛਾਤਿਆਂ ਵੱਲੋਂ ਕਤਲ ਕਰ ਦਿੱਤਾ ਗਿਆ। ਫਿਲਹਾਲ ਪੁਲਿਸ ਕਹਿ ਰਹੀ ਹੈ ਕਿ ਤਫਤੀਸ਼ ਜਾਰੀ ਕਰ ਦਿੱਤੀ ਹੈ, ਪਤਾ ਲੱਗ ਜਾਏਗਾ ਕਿ ਕਿਹਨਾਂ ਨੇ ਕਤਲ ਕੀਤਾ, ਜਲਦ ਗ੍ਰਿਫਤਾਰੀਆਂ ਵੀ ਹੋਣਗੀਆਂ, ਪਰ ਫਿਲਹਾਲ ਕੋਈ ਕਲੂ ਨਹੀਂ ਹੈ ਕਿ ਕਿਹਨਾਂ ਨੇ ਕਤਲ ਕੀਤਾ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ। ਤਾਂ ਪਹਿਲਾਂ ਗੁਰਪ੍ਰੀਤ ਹਰੀਨੌ ਫਰੀਦਕੋਟ ਦੇ ਵਿੱਚ ਕਤਲ ਹੋ ਜਾਂਦਾ ਹੈ। ਇਸ ਤੋਂ ਪਹਿਲਾਂ ਇੱਕ ਤੋਂ ਬਾਅਦ ਇੱਕ ਵਾਰਦਾਤਾਂ ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀਆਂ ਨੇ ਤੇ ਅਮਨ ਕਾਨੂੰਨ ਸਥਿਤੀ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ ਕਿ ਮੌਜੂਦਾ ਸਰਕਾਰ ਤੋਂ ਪੰਜਾਬ ਦੀ ਅਮਨ ਕਾਨੂੰਨ ਸਥਿਤੀ ਕਿਉਂ ਨਹੀਂ ਸੰਭਲ ਰਹੀ, ਕਿਉਂ ਇਸ ਤਰੀਕੇ ਗੈਂਗਸਟਰਵਾਦ ਤੇ ਕਤਲੇਆਮ, ਫਿਰੌਤੀਆਂ, ਰੰਗਦਾਰੀਆਂ ਦਾ ਦੌਰ ਪੰਜਾਬ ਦੇ ਵਿੱਚ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਇੱਕ ਵਾਰ ਮੁੜ ਤੋਂ ਪੰਜਾਬ ਦੇ ਵਿੱਚ ਦਿਨ ਦਿਹਾੜੇ ਗੋਲੀਆਂ ਚੱਲੀਆਂ ਨੇ ਤੇ ਮੁੜ ਤੋਂ ਇੱਕ ਸ਼ਖਸ ਦੇ ਪਿੰਡ ਦੇ ਵਿੱਚ ਵੜ ਕੇ ਇੱਕ ਪੰਜਾਬੀ ਦਾ ਕਤਲ ਕਰ ਦਿੱਤਾ ਗਿਆ ਤੇ ਇਸ ਵਾਰ ਨਿਸ਼ਾਨੇ ਦੇ ਉੱਤੇ ਤਰਨਤਾਰਨ ਦੇ ਇੱਕ ਪਿੰਡ ਦਾ ਮੌਜੂਦਾ ਸਰਪੰਚ, ਜਿਸ ਦਾ ਨਾਮ ਪ੍ਰਤਾਪ ਸਿੰਘ ਸੀ, ਉਸ ਨੂੰ ਮੋਟਰਸਾਈਕਲ ਸਵਾਰਾਂ ਨੇ ਆਣ ਕੇ ਗੋਲੀਆਂ ਦੇ ਨਾਲ ਭੁੰਨ ਦਿੱਤਾ ਤੇ ਉਸ ਦੀ ਮੌਕੇ ਤੇ ਮੌਤ ਹੋ ਗਈ। ਪ੍ਰਤਾਪ ਸਿੰਘ ਮੱਥਾ ਟੇਕ ਕੇ ਗੁਰੂ ਘਰ ਤੋਂ ਬਾਹਰ ਹੀ ਆਏ ਸੀ। ਉਹ ਪਹੁੰਚੇ ਸੀ ਇੱਕ ਭੋਗ ਦੇ ਵਿੱਚ ਸ਼ਰੀਕ ਹੋਣ ਤੇ ਉੱਥੇ ਗੁਰੂ ਘਰ ਦੇ ਬਾਹਰ ਹੀ ਅਚਾਨਕ ਬਾਈਕ ਸਵਾਰ ਆਉਂਦੇ ਨੇ ਅਣਪਛਾਤੇ ਤੇ ਗੋਲੀਆਂ ਦਾਗ ਦਿੰਦੇ ਨੇ ਤੇ ਮੌਕੇ ਤੇ ਵੀ ਫਿਰ ਜਿਹੜਾ ਕਿ ਤੜਥੱਲੀ ਮਚ ਜਾਂਦੀ ਹੈ, ਜਿੱਥੇ ਜੋ ਦੱਸਿਆ ਜੋ ਮੌਕੇ ਤੇ ਲੋਕ ਮੌਜੂਦ ਸੀ ਉਹਨਾਂ